ਹੈ ਤੇ S H O ਸਾਹਿਬ ਗੁਰਮੀਤ ਸਿੰਘ ਜੀ ਹੈਗੇ ਆ, ਮੈਨੂੰ ਉਹਨਾਂ ਨੇ ਇੰਨਾ ਕੁ ਮੋਟੀਵੇਟ ਕੀਤਾ ਨਾ ਇੱਥੇ ਆ ਕੇ। ਮੈਂ ਸਰ ਮੈਂ ਉਹਨਾਂ ਦਾ ਇੰਨਾ ਕੁ ਧੰਨਵਾਦ ਕਰਨਾ ਚਾਹੁੰਦਾ ਵਾਂ ਕਿ ਉਹਨਾਂ ਨੇ ਮੈਨੂੰ ਇੰਨੀ ਦਲਦਲ ਦੇ ਵਿੱਚੋਂ ਕੱਢਿਆ। ਕੋਈ ਵੀ ਸਰ ਅੱਜ ਕੱਲ੍ਹ ਕੋਈ ਨਹੀਂ ਕੱਢਦਾ, ਤੁਹਾਨੂੰ ਵੀ ਪਤਾ। ਉਹਨਾਂ ਨੇ ਮੈਨੂੰ ਇੰਨਾ ਕੁ ਇੱਥੇ ਆ ਕੇ ਕਿਹਾ ਕਿ ਨਹੀਂ ਪੁੱਤਰ, ਤੂੰ ਛੱਡ, ਤੇਰੇ ਨਾਲ ਹੈਗੇ ਅਸੀਂ। ਸਰ ਮੈਨੂੰ ਇੰਨਾ ਹੀ ਹੋਇਆ ਕਿ ਨਹੀਂ, ਮੇਰੇ ਨਾਲ ਹੈਗੇ ਗੁਰਮੀਤ ਸਿੰਘ ਜੀ। ਇਸ ਕਰਕੇ ਸਰ ਮੈਂ ਹੁਣ ਹੌਲੀ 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 ਸਾਰਾ ਕੁਝ ਛੱਡਤਾ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਨਸ਼ਾ ਕਰਦੇ?
ਮੈਂ ਸਰ ਦੋ ਹਜ਼ਾਰ ਸਤਾਰਾਂ ਦਾ ਕਰਨ ਦਾ ਨਸ਼ਾ ਤੇ ਹੁਣ ਮੈਂ ਜਾ ਕੇ ਛੱਡਿਆ ਜੀ।
ਇੱਥੇ ਕਿੱਦਾਂ ਆਏ ਫਿਰ?
ਸਰ ਇੱਥੇ ਨਾ ਮੈਨੂੰ ਇਹ ਇੱਥੇ ਗੁਰਦਾਸਪੁਰ ਦੇ ਹੈ ਇਹ S H O ਸਾਹਿਬ ਗੁਰਮੀਤ ਸਿੰਘ ਜੀ ਹੈਗੇ ਆ, ਮੈਨੂੰ ਉਹਨਾਂ ਨੇ ਇੰਨਾ ਕੁ ਮੋਟੀਵੇਟ ਕੀਤਾ ਨਾ ਇੱਥੇ ਆ ਕੇ। ਮੈਂ ਸਰ ਮੈਂ ਉਹਨਾਂ ਦਾ ਇੰਨਾ ਕੁ ਧੰਨਵਾਦ ਕਰਨਾ ਚਾਹੁੰਦਾ ਵਾਂ ਕਿ ਉਹਨਾਂ ਨੇ ਮੈਨੂੰ ਇੰਨੀ ਦਲਦਲ ਦੇ ਵਿੱਚੋਂ ਕੱਢਿਆ। ਕੋਈ ਵੀ ਸਰ ਅੱਜ ਕੱਲ੍ਹ ਕੋਈ ਨਹੀਂ ਕੱਢਦਾ, ਤੁਹਾਨੂੰ ਵੀ ਪਤਾ ਇੰਨੀ ਗੱਲ ਦਾ। ਸਰ ਮੈਂ ਇਹਨਾਂ ਦਾ ਮੈਂ ਕੀ ਆਪਣੇ ਮੂੰਹ ਚੋਂ ਬਿਆਨ ਦੇਵਾਂ? ਸਰ ਮੈਂ ਉਹਨਾਂ ਦਾ ਇੰਨਾ ਕੁ ਧੰਨਵਾਦ ਕਰਨਾ ਚਾਹੁੰਦਾ ਕਿ ਉਹ ਮੇਰੇ ਰੱਬ ਰੱਬ ਦੇ ਰੂਪ ਦੇ ਸਮਝ ਕੇ ਆਏ ਆ। ਉਹਨਾਂ ਨੇ ਮੈਨੂੰ ਇੰਨਾ ਕੁ ਇੱਥੇ ਆ ਕੇ ਕਿਹਾ ਕਿ ਨਹੀਂ ਪੁੱਤਰ, ਤੂੰ ਛੱਡ, ਤੇਰੇ ਨਾਲ ਹੈਗੇ ਅਸੀਂ। ਸਰ ਮੈਨੂੰ ਇੰਨਾ ਹੀ ਹੋਇਆ ਕਿ ਨਹੀਂ, ਮੇਰੇ ਨਾਲ ਹੈਗੇ ਗੁਰਮੀਤ ਸਿੰਘ ਜੀ। ਇਸ ਕਰਕੇ ਸਰ ਮੈਂ ਹੁਣ ਹੌਲੀ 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 ਸਾਰਾ ਕੁਝ ਛੱਡਤਾ। ਮੈਂ ਮੈਡੀਸਿਨ ਖਾਂਦਾ, ਅੱਜ ਵੀ ਮੈਂ ਸਰ ਘਰ ਹੋ ਗਿਆ, ਕੋਈ ਨਸ਼ਾ ਨਹੀਂ ਕੀਤਾ, ਕੁਛ ਨਹੀਂ ਕੀਤਾ। ਫਰੈਸ਼ ਹੋ ਕੇ ਸਿੱਧਾ ਹੀ ਆਪਣਾ ਘਰ ਇੱਥੇ ਆਇਆ, ਫਰੈਸ਼ ਬੋਡੀ ਸਿੱਧਾ ਹੀ ਇੱਥੇ ਆਇਆ ਜੀ।
ਬਾਕੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜਿਹੜੇ?
ਸਰ ਮੈਂ ਤੇ ਇੰਨਾ ਹੀ ਕਹਿਣਾ ਚਾਹੁੰਦਾ ਵਾਂ ਕਿ ਜਿੰਨੇ ਵੀ ਮੇਰੇ ਵੀਰ ਭਰਾ ਹੈਗੇ ਆ, ਜਿਹੜੇ ਮਨੋਂ ਦਿਲੋਂ ਛੱਡਣਾ ਚਾਹੁੰਦੇ ਆ, ਉਹ ਇੱਥੇ ਆ ਕੇ ਰੈੱਡ ਕ੍ਰੋਸ ਬੱਬੇ ਵਾਲੀ ਰੋਡ ਤੇ ਹੈ ਇਹ ਸੈਂਟਰ ਸ਼੍ਰੀ ਇਹ ਕੀ ਨਾਮ ਦਾ ਰਮੇਸ਼ ਮਹਾਜਨ ਜੀ ਦਾ, ਉੱਥੇ ਆ ਕੇ ਜ਼ਰੂਰ ਵਿਜ਼ਿਟ ਕਰਨ। ਇੱਥੇ ਆ ਕੇ ਇੱਕ ਵਾਰੀ ਜ਼ਰੂਰ ਵੇਖਣ ਕਿ ਕੀ ਹਿਸਾਬ ਇੱਥੇ ਬਾਕੀ ਸੈਂਟਰਾਂ ਨਾਲੋਂ ਨਾ। ਪਰ ਸਰ ਨਹੀਂ, ਉੱਥੇ ਇੰਨਾ ਹੈ ਨਹੀਂ ਆ। ਇੱਥੇ ਸਰ ਰੋਟੀ ਪਾਣੀ ਇੰਨਾ ਵਧੀਆ ਮਿਲਦਾ ਹੈ ਕਿ ਮੈਮ ਕਾਉਂਸਲਿੰਗ ਕਰਦੇ ਆ, ਠੀਕ ਹੈ। ਫਿਰ ਸਰ ਇੰਨਾ ਸਾਰੇ ਇੰਨਾ ਮੋਟੀਵੇਟ ਕਰਦੇ ਆ। ਇੱਕ ਡੋਲੀ ਮੈਮ ਆ, ਸਵੇਰੇ ਯੋਗਾ ਕਰਾਉਂਦੇ ਆ, ਸਵੇਰੇ ਜਲਦੀ ਉੱਠ ਕੇ ਆਪਣਾ ਧਿਆਨ ਭਟਕਾਉਂਦੇ ਨਹੀਂ ਸਾਡਾ, ਲਾਉਂਦੇ ਰਹਿੰਦੇ ਕਿ ਮਨ ਲੱਗਾ ਰਵੇ, ਕਿ ਉਹ ਚਿੱਟੇ ਵੱਲ ਮਨ ਨਾ ਜਾਵੇ ਸਾਡਾ।
ਇਹ ਜੀ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਐਸਐਸਪੀ ਗੁਰਦਾਸਪੁਰ ਹਰੀਸ਼ ਦਯਾਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੇ ਰੈੱਡ ਕਰਾਸ ਦੇ ਵਿੱਚ ਡੀ ਐਡਿਕਸ਼ਨ ਸੈਂਟਰ ਹੈ, ਉੱਥੇ ਅੱਜ ਅਸੀਂ ਜਿਤਨਾ ਤਿੰਨ ਬੱਚਿਆਂ ਨੂੰ ਦਾਖਲ ਕਰਵਾ ਰਹੇ ਹਾਂ, ਜਿਹਦੇ ਵਿੱਚ ਕੁਝ ਈ ਰਿਕਸ਼ਾ ਦੇ ਵਿੱਚ ਬੈਠ ਕੇ ਕਰ ਰਹੇ ਸੀਗੇ, ਤੇ ਉਹਨਾਂ ਨੂੰ ਹੁਣ ਇੱਥੇ ਡੀ ਐਡਿਕਸ਼ਨ ਸੈਂਟਰ ਵਿੱਚ ਦਾਖਲ ਕਰਵਾ ਕੇ ਵੀ ਉਹਨਾਂ ਦਾ ਨਸ਼ਾ ਛੁਡਾਇਆ ਜਾ ਸਕੇ ਤੇ ਉਹਨਾਂ ਨੇ ਵੀ ਪ੍ਰਣ ਕੀਤਾ ਵੀ ਅਸੀਂ ਅੱਗੇ ਤੋਂ ਨਸ਼ਾ ਨਹੀਂ ਕਰਾਂਗੇ ਤੇ ਚੰਗੇ ਜੀਵਨ ਨੂੰ ਬਤੀਤ ਕਰਾਂਗੇ। ਇੱਥੇ ਸਾਡੇ ਵੱਲੋਂ ਰਮੇਸ਼ ਅੰਕਲ ਜੀ ਦਾ ਬਹੁਤ ਜ਼ਿਆਦਾ ਸਹਿਯੋਗ ਆ ਜੀ, ਜਿਹੜਾ ਸਾਨੂੰ ਫ੍ਰੀ ਆਫ ਕਾਸਟ ਇੱਥੇ ਅਹ, ਇਹਨਾਂ ਨੂੰ ਦਾਖਲ ਕਰਕੇ ਇਹਨਾਂ ਨੂੰ ਨਸ਼ਾ ਛਡਾਉਂਦੇ ਨੇ, ਇਹਨਾਂ ਨੂੰ ਮੈਡੀਟੇਸ਼ਨ ਕਰਾਉਂਦੇ ਨੇ, ਇਹਨਾਂ ਦਾ ਖਾਣ ਪੀਣ ਦਾ ਖਿਆਲ ਰੱਖਦੇ ਨੇ ਅਤੇ ਹੋਰ ਵੀ ਸਾਰਾ ਇਹਨਾਂ ਨੂੰ ਲੁੱਕ ਆਫਟਰ ਕਰਦੇ ਨੇ। ਦੇਖੋ, ਜੇ ਹੋਰ ਵੀ ਕੋਈ ਨਸ਼ਾ ਐਡਿਕਸ਼ਨ ਪੀਂਦੇ ਨੇ ਜਾਂ ਨਸ਼ਾ ਕਰਦੇ ਨੇ, ਉਹ ਸਾਡੇ ਕੋਲ ਆਉਣ, ਅਸੀਂ ਉਹਨਾਂ ਨੂੰ ਦਾਖਲ ਕਰਾਵਾਂਗੇ। ਔਰ ਅਸੀਂ ਪ੍ਰਣ ਕੀਤਾ ਵਾ ਵੀ ਅਸੀਂ ਨਸ਼ੇ ਨੂੰ ਹਰ ਹਾਲਤ ਦੇ ਵਿੱਚ ਗੁਰਦਾਸਪੁਰ ਦੇ ਵਿੱਚੋਂ ਖਤਮ ਕਰਾਂਗੇ, ਇਸ ਜੜ ਨੂੰ ਜਿਹੜੀ ਨੂੰ ਅਸੀਂ ਖਤਮ ਕਰਾਂਗੇ। ਔਰ ਜੇ ਕੋਈ ਵੇਚਦਾ ਵਾ ਤਾਂ ਉਹਦੇ ਬਾਰੇ ਸਾਨੂੰ ਕੋਈ ਪਬਲਿਕ ਵੀ ਦੱਸੇ, ਉਸ ਦਾ ਨਾਮ ਗੁਪਤ ਰੱਖਾਂਗੇ ਤੇ ਉਹਨਾਂ ਨੂੰ ਜਿਹੜਾ ਵੇਚਣ ਵਾਲੇ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਪਹੁੰਚਾਵਾਂਗੇ।
ਨਸ਼ਾ ਛੁਡਾਊ ਕੇਂਦਰ ਵਿਖੇ ਅੱਜ ਸਰਦਾਰ ਇੰਸਪੈਕਟਰ ਗੁਰਮੀਤ ਸਿੰਘ ਜੀ, ਜਿਹੜੇ ਕਿ SHO ਸਿਟੀ ਗੁਰਦਾਸਪੁਰ ਨੇ, ਉਹਨਾਂ ਨੇ ਤਿੰਨ ਨੌਜਵਾਨ ਜਿਹੜੇ ਕਿ ਈ ਰਿਕਸ਼ਾ ਵਿੱਚ ਈ ਰਿਕਸ਼ਾ ਆਪਣਾ ਚਲਾਉਂਦੇ ਨੇ ਤੇ ਉਹਨਾਂ ਉਹ- ਉਹਨਾਂ ਦੇ ਰਿਕਸ਼ੇ ਵਿੱਚ ਹੀ ਨਸ਼ਾ ਕਰਦੇ ਨੇ, ਉਹ ਅੱਜ ਇੱਥੇ ਰੈੱਡ ਕਰਾਸ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਾਏ ਨੇ। ਉਹ ਆਪ ਤਾਂ ਨਸ਼ਾ ਕਰਦੇ ਹੀ ਸੀਗੇ, ਪਰ ਜਿਹੜੀਆਂ ਸਵਾਰੀਆਂ ਬੈਠਦੀਆਂ ਉਹਨਾਂ ਦੀ ਲਾਈਫ ਇੰਡੇਂਜਰ ਕਰਦੇ ਸੀਗੇ। ਇਹ ਬਹੁਤ ਵੱਡਾ ਇਹਨਾਂ ਨੇ ਕਾਰਨਾਮਾ ਕੀਤਾ ਹੈ, ਸ਼ਲਾਘਾਯੋਗ ਹੈ। ਇਸ ਦੀ ਅਸੀਂ ਸਾਰੇ ਪ੍ਰਸ਼ੰਸਾ ਕਰਦੇ ਹਾਂ। ਤੇ ਇੱਕ ਇਹਨਾਂ ਨੇ ਵਾਰਨਿੰਗ ਦਿੱਤੀ ਹੈ, ਜਿਹੜੇ ਵੀ ਨਸ਼ਾ ਕਰਦੇ ਨੇ ਉਹ ਜਾਂ ਤੇ ਆਪਣੇ ਆਪ ਸ਼- ਇੱਥੇ ਆ ਜਾਣ ਰੈੱਡ ਕਰਾਸ ਨਸ਼ਾ ਛੁਡਾਊ ਕੇਂਦਰ ਵਿੱਚ, ਜਿੱਥੇ ਫ੍ਰੀ ਇਲਾਜ ਹੁੰਦਾ ਹੈ। ਤੇ ਉਹਨਾਂ ਨੇ ਇਹ ਕਿਹਾ ਕਿ ਅਜੇ ਐਨਡੀਪੀਐਸ ਅਸੀਂ ਨਹੀਂ ਵਰਤ ਰਹੇ, ਸਿਰਫ ਨੌਜਵਾਨਾਂ ਨੂੰ ਇੱਕ ਮੌਕਾ ਦੇ ਰਹੇ ਹਾਂ ਕਿ ਉਹ ਆਪਣੇ ਆਪ ਨੂੰ ਸੁਧਾਰਨ, ਨਸ਼ਾ ਛੱਡਣ ਤੇ ਇੱਥੇ ਦਾਖਲ ਹੋਣ ਰੈੱਡ ਕਰਾਸ ਨਸ਼ਾ ਛੁਡਾਊ ਕੇਂਦਰ ਵਿੱਚ। ਮੈਂ ਇਹਨਾਂ ਦਾ ਤੇ ਇਸ ਤੋਂ ਪਹਿਲਾਂ ਵੀ SHO ਪੁਰਾਣਾ ਸ਼ਾਲਾ ਸਰਦਾਰ ਅਹ, ਕੀ ਨਾਮ ਸੀ, ਹਰਪਾਲ ਸਿੰਘ ਤੇ ਸਰਦਾਰ ਅਮਨਦੀਪ ਸਿੰਘ, ਜਿਹੜੇ ਕਿ SHO ਸਦਰ ਨੇ, ਉਹ ਵੀ ਉਹਨਾਂ ਵੀ ਕਾਫੀ ਪੇਸ਼ੈਂਟ ਇੱਥੇ ਭੇਜੇ ਨੇ।
ਸਦਰ SHO ਮਨਦੀਪ।
ਮੈਂ ਉਹਨਾਂ ਦਾ ਵੀ ਸ਼ੁਕਰ ਕਰਦਾ, ਸ਼ੁਕਰਗੁਜ਼ਾਰ ਹਾਂ।